ਇਹ ਕਿਵੇਂ ਹੋ ਸਕਦਾ ਬਾਈ? ਇਸ ਬੰਦੇ ਨੇ ਤਾਂ ਕਮਾਲ ਹੀ ਕਰਤੀ। ਇਸ ਵੀਡੀਓ ਨੂੰ ਦੇਖ ਕੇ ਤਾਂ ਨਾ ਮੈਂ ਵੀ ਹੈਰਾਨ ਰਹਿ ਗਿਆ ਵੀ ਯਾਰ ਇਹ ਕਿਵੇਂ ਹੋ ਸਕਦਾ। ਇਸ ਬੰਦੇ ਨੇ ਤਾਂ ਰੱਬ ਦੀ ਬਣਾਈ ਹੋਈ ਕੁਦਰਤ ਹੀ ਬਦਲ ਕੇ ਰੱਖਤੀ। ਇੱਕ ਸਿਓ ਦੇ ਵਿੱਚ ਦੇਖੋ ਗਲੀ ਕਰਤੀ ਤੇ ਇੱਕ ਲਸਣ ਦੀ ਪੋਥੀ ਛਿੱਲ ਕੇ ਤੇ ਉੱਪਰ ਬੈਂਗਣੀ ਦੇ ਰਗੜਤੀ ਤੇ ਥੱਲੇ ਪੂੰਛ ਤੇ ਵੀ ਰਗੜਤੀ ਤੇ ਬੈਂਗਣੀ ਨੂੰ ਦੇਖੋ ਸਿਓ ਦੇ ਵਿੱਚ ਕੱਢਤਾ। ਤੇ ਆਹ ਇੱਕ ਪਲਾਸਟਿਕ ਦੀ ਕੌਲੀ ਲੈ ਲਈ ਤੇ ਇਹਦੇ ਵਿੱਚ ਪਾਤਾ ਕੋਕਾ ਕੋਲਾ। ਅੱਗੇ ਅੱਗੇ ਦੇਖਦੇ ਜਾਇਓ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਡੇ ਵੀ ਹੋਸ਼ ਉੱਡ ਜਾਣੇ ਆ ਵੀਡੀਓ ਨੂੰ ਦੇਖ ਕੇ। ਇਹ ਤਕਰੀਬਨ 14-15 ਦਿਨਾਂ ਬਾਅਦ ਇੱਕ ਬੂਟਾ ਤਿਆਰ ਹੋ ਗਿਆ। ਦੇਖੋ, ਬੈਂਗਣੀ ਤੋਂ ਜਿਹੜਾ ਸਿਓ ਸੀਗਾ ਉਹ ਗਲ ਗਿਆ, ਬੈਂਗਣੀ ਦਾ ਬੂਟਾ ਤਿਆਰ ਹੋ ਗਿਆ। ਹੁਣ ਅੱਗੇ ਹੈਰਾਨ ਕਰਨ ਵਾਲੀ ਤਾਂ ਗੱਲ ਇਹ ਹੈ ਬਾਈ ਵੀ ਇਸ ਬੂਟੇ ਨੂੰ ਨਾਲੇ ਤਾਂ ਬੈਂਗਣੀ ਲੱਗੂਗੀ, ਨਾਲੇ ਸਿਓ ਲੱਗਣਗੇ। ਹਾਂਜੀ, ਤੁਸੀਂ ਸਹੀ ਸੁਣਿਆ। ਅੱਗੇ ਤੁਸੀਂ ਦੇਖਦੇ ਜਾਇਓ, ਵੀਡੀਓ ਦੇ ਲਾਸਟ ਤੱਕ ਬਣੇ ਰਹੋ ਬਸ। ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਵੀਡੀਓ ਨੂੰ ਪੂਰੀ ਦੇਖਣ ਤੋਂ ਬਾਅਦ ਤੁਹਾਨੂੰ ਵੀ ਯਕੀਨ ਆ ਜਾਊ। ਆਹ ਦੇਖੋ, ਜਿਹੜਾ ਗਲਿਆ ਸੜਿਆ ਸਿਓ ਸੀਗਾ, ਉਹ ਇਹਨੇ ਥੱਲੇ ਪਾਤਾ ਟੋਆ ਪੱਟ ਕੇ ਤੇ ਉੱਪਰ ਬੀਜਤਾ ਉਹ ਬੂਟਾ। ਲਓ ਜੀ, ਤਕਰੀਬਨ 2 ਮਹੀਨੇ ਹੋ ਗਏ ਤੇ ਆਹ ਦੇਖ ਲਓ ਤੁਸੀਂ, ਕਮਾਲ ਕਰਤੀ ਬਾਈ ਬੰਦੇ ਨੇ ਯਾਰ। ਨਾਲੇ ਤਾਂ ਦੇਖ ਲਓ ਸਿਓ ਲੱਗ ਗਏ, ਨਾਲੇ ਲੱਗ ਗਈ ਬੈਂਗਣੀ। ਆਹ ਤਾਂ ਸਿਰਾ ਹੀ ਹੋ ਗਿਆ ਬਾਈ। ਹੁਣ ਤੁਸੀਂ ਬਾਈ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਰੀਅਲ ਆ ਜਾਂ ਫੇਕ ਆ, ਸੱਚਮੁੱਚ ਐਵੇਂ ਹੋ ਸਕਦਾ ਜਾਂ ਨਹੀਂ ਹੋ ਸਕਦਾ। ਆਹ ਤੁਹਾਡੇ ਸਾਹਮਣੇ ਆ ਸਭ ਕੁਝ।